ਲਓ ਜੀ, ਸ਼ਾਮ ਦੇ ਵੱਜ ਗਏ ਨੇ 3 ਤੇ ਗੁਰਬਾਣੀ ਚੱਲੀ ਜਾਂਦੀ ਹੈ ਤੇ ਗੁਰਬਾਣੀ ਲਾਈ ਹੈ ਸਾਡੇ ਨਿੱਕੇ ਖਾਲਸਾ ਜੀ ਨੇ। ਆਹ ਬੈਠਾ ਸਾਡਾ ਖਾਲਸਾ ਜੀ, ਸਕੂਲੋਂ ਆਇਆ ਸੀਗਾ ਤੇ ਗੁਰਬਾਣੀ ਸੁਣੀ ਜਾਂਦੀ ਹੈ। ਇਹਦੀ ਗੁਰਬਾਣੀ ਦਾ ਕੋਈ ਟਾਈਮ ਨਹੀਂ ਜੀ, ਨਾ ਇਹਨੇ ਅੰਮ੍ਰਿਤ ਵੇਲੇ ਵੀ ਸੁਣਨੀ ਹੈ, ਦੁਪਹਿਰ ਨੂੰ, ਸ਼ਾਮ ਨੂੰ, ਜਦੋਂ ਯਾਨੀ ਕਿ ਇਹਦੇ ਮਨ ਵਿੱਚ ਜਦੋਂ ਮਹਾਰਾਜ ਦੇ ਪ੍ਰਤੀ ਪਿਆਰ ਜਾਗਦਾ ਜੀ, ਜਦੋਂ ਇਹਦੀ ਲਗਨ ਹੁੰਦੀ ਹੈ, ਜਦੋਂ ਇਹਨੂੰ ਬਾਪੂ ਦੀ ਯਾਦ ਆਉਂਦੀ ਹੈ ਤੇ ਬਸ ਜੀ ਉਦੋਂ ਹੀ ਗੁਰਬਾਣੀ ਲਾ ਕੇ, ਸ਼ਬਦ ਲਾ ਕੇ ਤੇ ਫਿਰ ਆਪਾਂ ਆਹ ਕੁਛ ਕਰਨਾ, ਪੂਰੀ ਮਸਤੀ 'ਚ ਹੋਣਾ ਤੇ ਆਵਾਜ਼ ਫੁੱਲ ਕਰਕੇ ਅੰਦਰ ਗੁਰਬਾਣੀ ਦੀ, ਆਪ ਬੇਸ਼ੱਕ ਬਾਹਰ ਤੁਰੀ ਫਿਰੇਗੀ ਤੇ ਇਹਦੀ ਗੁਰਬਾਣੀ ਇੱਦਾਂ ਹੀ ਚੱਲਣੀ ਹੈ। ਤੇ ਇਹਨੇ ਸਿੰਘ ਸੂਰਮਿਆਂ ਦੇ ਸ਼ਬਦ ਲਾ ਕੇ ਸੁਣਨੇ ਨੇ। ਤੇ ਅਸੀਂ ਬਹੁਤ ਖੁਸ਼ਕਿਸਮਤ ਵਾਂ ਵੀ ਸਾਡਾ ਬੱਚਾ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜਿਆ ਤੇ ਵਾਹਿਗੁਰੂ ਨੇ ਆਪਣਾ ਮਿਹਰ ਭਰਿਆ ਹੱਥ ਰੱਖਿਆ। ਤੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਵੀ ਸਭ ਦੇ ਬੱਚੇ ਗੁਰੂ ਨਾਲ ਜੁੜਨ, ਗੁਰੂ ਨਾਲ ਪਿਆਰ ਕਰਨ। ਤੇ ਜਿਨ੍ਹਾਂ ਦੇ ਕਰਦੇ ਨੇ ਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਬੱਚੇ ਗੁਰੂ ਦੇ ਨਾਲ ਜੋੜੇ ਨੇ। ਸੱਚੇ ਪਾਤਸ਼ਾਹ ਸਭ ਦੇ ਬੱਚਿਆਂ ਨੂੰ ਬਲ ਬਖਸ਼ੇ ਤੇ ਗੁਰੂ ਨਾਲ ਜੁੜਨ ਦਾ ਪਿਆਰ ਬਖਸ਼ੇ। ਤੇ ਵਾਹਿਗੁਰੂ ਇੱਦਾਂ ਹੀ ਸਾਡੇ ਸਿੱਖੀ ਦੇ ਨਿਸ਼ਾਨ ਝੂਲਦੇ ਰਹਿਣ ਤੇ ਸਿੱਖ ਰਾਜ ਇੱਦਾਂ ਹੀ ਆਪਣੀ ਰਾਜ ਕਰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।